ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਖਜਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਜੀ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਆ। ਭਾਜੀ ਹੋਣਾ ਨੇ ਟੋਟਲ 6 ਵਹਿੜਾਂ ਸੇਲ ਕਰਨੀਆਂ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਇਆ ਸੋਇਆ ਪਸ਼ੂ ਜਿਹੜਾ ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ, ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਨੂੰ ਚੈੱਕ ਪਾਸ ਕਰਕੇ ਥਣ ਟਿੱਪ ਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ ਜੀ। ਆਪਾਂ ਵੀਰ ਹੋਣਾ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਸਾਰੀਆਂ ਵਹਿੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਆ ਜੀ?
ਠੀਕ ਆ ਮਹਾਰਾਜ ਭਿੰਡਰ ਸਾਹਿਬ, ਬਹੁਤ ਵਧੀਆ, ਕਿਰਪਾ ਸਤਿਗੁਰ ਦੀ ਮੇਰਾ।
ਠੀਕ ਹੈ ਜੀ। ਅੱਜ ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਅੱਜ ਜੀ 6 ਪਸ਼ੂ ਸੇਲ ਕਰਨੇ ਆ ਜੀ।
ਠੀਕ ਆ। ਤੇ ਸੂਈਆਂ ਕਿੰਨੀਆਂ ਵਿੱਚੋਂ ਜੀ?
ਹਾਂਜੀ ਹਾਂਜੀ, ਤਿੰਨ ਸੂਈਆਂ ਤੇ ਤਿੰਨ ਗੱਬਣਾ ਜੀ।
ਤਿੰਨ ਗੱਬਣਾ, ਤਿੰਨ ਸੂਈਆਂ।
ਤਿੰਨ ਸੂਈਆਂ, ਤਿੰਨ ਗੱਬਣਾ ਜੀ।
ਠੀਕ ਹੈ ਜੀ। ਆਪਣਾ ਨਾਮ ਦੱਸ ਦਿਓ ਜੀ।
ਨਾਮ ਕਸ਼ਮੀਰ ਸਿੰਘ ਜੀ,
ਠੀਕ ਹੈ ਜੀ। ਐਡਰੈਸ ਦੱਸ ਦਿਓ ਜੀ।
ਪਿੰਡ ਖਜਾਲਾ ਜੀ,
ਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਜੀ।
ਹਾਂਜੀ। ਫੋਨ ਨੰਬਰ ਦੱਸ ਦਿਓ ਜੀ ਆਪਣਾ।
9815535863।
ਠੀਕ ਹੈ ਜੀ। ਆਪਾਂ ਸੂਈ ਸਵਾਈਆਂ ਤੋਂ ਸ਼ੁਰੂਆਤ ਕਰਦੇ ਆਂ।
ਹਾਂ ਕਰੋ ਜੀ, ਕਰੋ ਮਹਾਰਾਜ।
ਠੀਕ ਹੈ ਜੀ। ਪਹਿਲਾਂ ਆਪਾਂ ਦਿਖਾਉਣੀ ਝੁੰਗੀ ਆ ਵੈੜ, ਹਨਾ?
ਹਾਂਜੀ ਹਾਂਜੀ, ਆਹ ਝੁੰਗੀ ਵੈੜ ਹੈ ਜੀ।
ਝੁੰਗੀ ਤੋਂ ਸਟਾਰਟ ਕਰਦੇ ਆਂ।
ਹਾਂ, ਇਹ ਭਿੰਡਰ ਸਾਹਿਬ ਕੱਲ ਦੀ ਸੂਈ ਹੈ ਵੈੜੀ।
ਆਹ ਵੇਖੋ ਜੀ, ਆਹ ਥਣ ਥੁਣੇ ਦਾ ਚੈੱਕ ਕਰਾ ਦਈਏ।
ਹਾਂਜੀ ਹਾਂਜੀ ਹਾਂਜੀ, ਕਰੋ ਜੀ, ਕਰੋ ਕਰੋ।
ਆਹ ਵੇਖੋ, ਥਣ ਦੀ ਕੁਆਲਿਟੀ ਚੈੱਕ ਕਰ ਲਓ। ਥਣ ਵੇਖੋ ਜੀ, ਮੁੱਠੀ ਦੀ ਚਵਾਈ ਵਾਲਾ ਥਣ ਲੱਗਾ ਤੇ ਫੇਸ ਕੁਆਲਿਟੀ ਚੈੱਕ ਕਰ ਲਓ, ਝੁੰਗੀ ਆ ਜੀ। ਇਹ ਝੁੰਗੀ ਨੂੰ ਕਈ ਕਰਮਾਂ ਵਾਲੀ ਮੰਨਦੇ ਆ ਜੀ।
ਹਾਂਜੀ ਹਾਂਜੀ, ਪਸੰਦ ਕਰਦੇ ਆ ਜੀ ਕਈ, ਝੁੰਗੀ ਆ ਨਾ, ਝੁੰਗੀ ਗਾਂ ਤੇ ਵੈਸੇ ਕਰੀਬ ਕਰੀਬ ਵਧੀਆ ਹੁੰਦੀ ਆ, ਕਰਤੂਤ ਹੁੰਦੀ ਆ ਭਿੰਡਰ ਸਾਹਿਬ ਇਹਦੇ ਵਿੱਚ ਗਾਂ 'ਚ।
ਹਾਂਜੀ ਹਾਂਜੀ ਜੀ। ਠੀਕ ਹੈ ਜੀ। ਜੀ। ਤੇ ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਦੂਸਰਾ ਜੀ, ਦੂਸਰਾ ਸੂਆ ਜੀ, ਕੱਲ ਦੀ ਸੂਈ ਹੈ ਭਿੰਡਰ ਸਾਹਿਬ।
ਅੱਛਾ, ਦੂਸਰਾ ਸੂਆ, ਕੱਲ ਦੀ ਸੂਈ। ਬੱਚਾ ਕੀ ਆ?
ਉਹ ਪਿੱਛੇ ਵੱਛੀ ਹੈ ਜੀ, ਵੱਛੀ ਆ ਜੀ, ਜੇਰ ਸੁੱਟਤੀ ਹੈ ਬੜੀ ਵਧੀਆ।
ਅੱਛਾ, ਵੱਛੀ ਆ ਜੀ। ਆਹ ਵੇਖੋ, ਆਹ ਵੱਛੀ ਚੈੱਕ ਕਰ ਲਓ ਜੀ।
ਹਾਂਜੀ ਹਾਂਜੀ,
ਜੇਰ ਟਾਈਮ ਨਹੀਂ ਪਾਤੀ ਸੀ ਜੀ।
ਜੇਰ ਟਾਈਮ ਨਾਲ ਪਾਤੀ ਜੀ ਇਹਨੇ, ਸੋਹਣੀ।
ਵੱਛੀ ਵੀ ਸੋਹਣੀ ਆ ਜੀ।
ਹਾਂਜੀ,
ਤੇ ਬਾਕੀ ਆ ਵੇਖੋ, ਸਿੰਗ ਇਹਦੇ ਦੋਵੇਂ ਗਾਂਹ ਨੂੰ ਆ। ਆਹ ਵੇਖ ਸਕਦੇ ਜੀ, ਆਹ ਵੇਖੋ, ਤੋਰੋ ਇਹਨੂੰ ਜੀ।
ਤੋਰ ਦੇ ਯਾਰ
ਤਾਜੀ ਸੂਈ ਆ,
ਸਤਿਗੁਰੂ ਸਰਬੱਤ।
ਵੇਖੋ ਜੀ, ਆਹ ਵੇਖ ਸਕਦੇ ਹਵਾਨਾ ਚੈੱਕ ਕਰ ਲਓ। ਬਾਕੀ ਦੁੱਧ ਕਿੰਨਾ ਚ ਵਾਜੂਗੀ ਇਹ?
ਇਹ ਵੇਖੋ ਜੀ, ਦੁੱਧ ਤੇ ਕਰੀ ਜਾਊ 12 12 14 ਕਿਲੋ ਕਰੀ ਜਾਊਗੀ। ਅਜੇ ਬੋਲਾ ਜੇ, ਕੱਲ ਦੀ ਸੂਈ ਆ, ਚੁਆਈਆਂ ਹੋ ਗਈਆਂ ਇਹਦੀਆਂ, ਦੋ ਤਿੰਨ ਚੁਆਈਆਂ ਹੋ ਗਈਆਂ। ਠੰਡੀ ਦੀ ਗੱਲ ਆ ਜੀ, ਇਹ ਵੇਖੋ ਭਿੰਡਰ ਸਾਹਿਬ, ਠੰਡੀ ਬਹੁਤ ਆ।
ਹਾਂਜੀ, ਠੀਕ ਹੈ, ਠੀਕ ਹੈ। ਠੰਡੀ ਠੰਡੀ ਹੈ ਜੀ।
ਹਾਂ, ਸੂ ਕੇ ਤੁਹਾਨੂੰ ਪਤਾ ਥੋੜਾ ਜਿਹਾ ਸੂ ਕੇ ਡੰਗਰ ਥੋੜਾ ਜਿਹਾ ਫਰਕ ਪੈ ਜਾਂਦਾ, ਕਿਉਂਕਿ ਬੱਚੀ ਬੱਚਾ ਨਿਕਲਿਆ ਹੁੰਦਾ ਵਾ, ਜੇਰ ਵੀ ਸੁੱਟਣੀ ਹੁੰਦੀ ਆ।
ਹਾਂ ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਸੂਆ ਕਿੰਨਵਾਂ ਇਹਦਾ ਜੀ?
ਹਾਂ ਜੀ ਹਾਂਜੀ, ਇਹ ਦੂਸਰਾ ਸੂਆ ਜੀ।
ਦੂਸਰਾ ਸੂਆ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਦੱਸੋ ਫੇ ਕਿੰਨਾ ਕਰ?
ਇਹਦਾ ਮੁੱਲ ਇਹਦਾ ਜੀ 42,000 ਆ ਤੇ 35,000 ਦੀ ਵੈੜੀ ਦੇ ਦਾਂਗੇ ਜੀ।
ਹਾਂਜੀ। 35,000 ਦੀ।
35,000 ਦੀ ਵੈੜੀ ਦੇ।
ਮਾਣ ਤਾਣ ਹੋ ਜਾਊਗਾ?
ਮਾਣ ਤਾਨ ਛੋੜ ਛੱਪਾ ਹੀ ਹੋਊਗਾ ਜੀ।
ਠੀਕ ਹੈ ਜੀ, ਬਾਕੀ ਫੋਨ ਕਰ ਲਏ ਕੋਈ।
ਹਾਂ, ਬਾਕੀ ਫੋਨ ਕਰਕੇ ਭੈਣ ਭਰਾ ਪੁੱਛ ਲਏ ਤੇ।
ਖੁੱਲੇ ਹੀ ਕਰ ਦਿੰਦੇ ਹੁੰਦੇ ਕਈ ਵਾਰ ਮਾਨ।
ਹਾਂਜੀ ਹਾਂਜੀ, ਖੁੱਲੇ ਜੀ, ਇਦਾਂ ਹੀ ਆ, ਮਹਾਰਾਜ ਹਰ ਇੱਕ ਦਾ ਭਲਾ ਕਰੇ।
ਜੀ। ਤੇ
ਬਾਕੀ ਭਿੰਡਰ ਸਾਹਿਬ, ਇੱਕ ਬੇਨਤੀ ਆ ਵੀ ਤੁਸੀਂ ਵੀ ਗੱਲ ਕਰ ਦੋ ਵੀ ਜਿਹੜੀ ਵੀ ਗਾਂ ਲੈਣੀ ਆ, ਮੈਂ ਇੰਨੀ ਕੁ ਬੇਨਤੀ ਕਰਦਾ ਹੱਥ ਜੋੜ ਕੇ ਭਰਾਵਾਂ ਅੱਗੇ ਵੀ ਦੋਵੇਂ ਟਾਈਮ ਚੋ ਕੇ ਮੇਰੇ ਕੋਲ ਡੰਗਰ ਲੈ ਕੇ ਜਾਣ, ਤਸੱਲੀ ਪੂਰੀ ਕਰਕੇ ਲੈ ਕੇ ਜਾਣ, ਐਵੇਂ ਧੋਖੇ ਧੜੀ ਦੇ ਵਿੱਚ ਨਾ ਆਉਣ।
ਜੀ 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 ਜੀ। ਬਿਲਕੁਲ ਜੀ।
ਦੋਵੇਂ ਟਾਈਮ ਚੋ ਕੇ ਖੜੀ ਹੋਊਗੀ ਨਾ ਤੇ ਉਹ ਵੀ ਸੌਖੇ ਤੇ ਅਸੀਂ ਵੀ ਸੌਖੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ
ਆਰਾਮਦਾਰੀ ਦਾ ਕੰਮ ਇਹ ਆ ਵੀ ਦੋਵੇਂ ਟਾਈਮ ਚੋ ਲਓ ਤੇ ਫਿਰ ਅਗਲੇ ਨੂੰ ਪੈਸੇ ਬੜੇ ਔਖੇ ਬਣਦੇ ਆ।
ਬਿਲਕੁਲ ਜੀ, ਬਿਲਕੁਲ।
ਤੇ ਮੇਰਾ ਵੀਰ ਦੋਵੇਂ ਟਾਈਮ ਚੋ ਕੇ ਤਸੱਲੀ ਕਰਕੇ।
ਸਵਾਦ ਹੀ ਤਾਂ ਆਉਂਦਾ ਜੀ।
ਅੱਛਾ ਵੇ ਫੇਰ ਸਵਾਦ ਆਉਂਦਾ।
ਤੇ ਦੁੱਧ ਇਹ ਕਿੰਨਾ ਚਵਾ ਜੂਗੀ ਅਰਕਾ?
ਇਹ ਬੋਲਾ ਕਰ ਜੂ ਜੀ ਇੰਨਾ, ਅਜੇ ਬੋਲਾ ਹੈਗਾ 8-9 ਕਿਲੋ ਬਸ ਦੁੱਧ ਇੰਨਾ ਕਰੂਗੀ ਇਹ 12-13 ਕਿਲੋ ਨੂੰ, ਕੋਈ ਜ਼ਿਆਦਾ ਥੋੜਾ, 13-14 ਕਿਲੋ ਆਰਾਮ ਨਾਲ ਦਊਗੀ।
ਹਾਂਜੀ ਜੀ। ਬਾਕੀ 35,000 ਤੁਸੀਂ ਮੁੱਲ ਕੀਤਾ ਵਾ।
ਨਹੀਂ, ਮੁੱਲ ਨਹੀਂ ਕੀਤਾ, ਮੁੱਲ 42,000 ਆ ਤੇ 35,000 ਦੀ ਦਵਾਂਗੇ ਜੀ, ਦਵਾਂਗੇ ਜੀ 35,000।
ਹਾਂਜੀ, 35,000 ਦੀ ਦੇਣੀ ਆ। ਛੋਟ ਛੂਟ ਤੇ ਕਰਨੀ ਪੈਣੀ ਥੋੜੀ ਬਹੁਤੀ।
ਚਲੋ ਛੋੜ ਦੇ, ਉਹਦੇ ਮਾਨ ਤਾਨ ਥੋੜਾ ਬੜਾ ਕਰਨਾ ਪੈਂਦਾ ਹੁੰਦਾ।
ਠੀਕ ਹੈ ਜੀ।
ਹਾਂਜੀ,
ਆਹ ਵੇਖੋ, ਦੂਜੇ ਨੰਬਰ ਤੇ ਆਪਾਂ ਦਿਖਾਉਣੀ ਆ। ਆਹ ਵੇਖੋ ਜੀ, ਆਹ ਵੀ ਵੈੜ ਮੂੰਹ ਤੋਂ ਦੋ ਦੋ ਦੰਦ ਹੈ।
ਇਹ ਦੋਂਦੀ ਵੱਛੀ ਹੈ ਜੀ, ਆ ਪਰੇ ਕਰ ਲੈ।
ਠੀਕ ਹੈ ਜੀ।
ਇਹ ਭਿੰਡਰ ਸਾਹਿਬ, ਇਹ ਵੱਛੀ ਆ ਦੋ ਦੰਦ, ਬਹੁਤ ਬਰੀਡ ਵਧੀਆ ਵਾ, ਵੇਖ ਲਓ ਇਹ ਕਰਾਂ ਠੰਡ।
ਹਾਂਜੀ ਹਾਂਜੀ ਜੀ। ਥਾਣ ਥੁਣ ਦਿਖਾ ਦਈਏ ਗੈਪ। ਠੀਕ ਹੈ ਜੀ।
ਹਾਂ, ਥਣ ਵਿਖਾਓ, ਆ ਵੇਖੋ ਜੀ ਇਹ ਭਿੰਡਰ ਸਾਹਿਬ, ਇਦਾਂ ਬਹਿ ਜਾਓ ਥੱਲੇ, ਵੱਛੀ ਦਾ ਕੋਈ ਠੰਡੀ ਧੀਰੀ ਆ ਤੇ ਪਹਿਲੇ ਸੂਏ ਸੂਈ ਏ।
ਹਾਂਜੀ ਹਾਂਜੀ ਹਾਂਜੀ। ਪਹਿਲੇ ਸੂਏ ਸੂਈ ਹੈ।
ਹਾਂ, ਦੋ ਦੰਦ ਦੇ ਮੂੰਹ ਜੇ, ਬੱਚਾ ਇਹਦਾ ਵੱਛਾ ਜੀ ਪਿੱਛੇ ਦੇ ਆ ਤੋਰੇ, ਆ ਤੋਰੀ ਮਰ ਜੀ।
ਬੱਚਾ ਇਹਦਾ ਕਿਹੜਾ ਜੀ? ਠੀਕ ਹੈ ਜੀ। ਤੋਰ ਦੋ ਇਹਨੂੰ ਵੀ। ਦੁੱਧ ਕਿੰਨਾ ਇਸ ਕੋ ਇਹਦੇ?
ਇਹ ਕੋ ਦੁੱਧ ਹੈ ਵੇਲੇ 14 ਕਿਲੋ ਦੁੱਧ ਹੈ ਜੀ।
14 ਕਿਲੋ ਦੁੱਧ ਤਿਆਰ ਆ।
ਹਾਂਜੀ, ਚੁਆਕ ਤਿਆਰ ਹੈ ਜੀ।
ਸੂਈ ਨੂੰ ਟਾਈਮ ਕਿੰਨਾ ਹੋ ਗਿਆ ਹੋਊ?
ਸੂਈ ਨੂੰ ਹੋ ਗਏ ਤਾਂ ਵੱਧ ਤੋਂ ਵੱਧ ਹੋ ਗਏ ਦਿਨ ਜੀ ਇਹਨੂੰ 10-15 ਦਿਨ ਹੋ ਗਏ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਆਹ ਵੇਖੋ ਜੀ।
ਗੁਲਾਬੀ ਥਣ ਆ, ਗੁਲਾਬੀ ਵੱਛੀ ਦਾ।
ਜੀ। ਤੇ ਇਹਦਾ ਬੱਚਾ ਕਿਹੜਾ ਜੀ?
ਕਿੰਨਾ ਕੀ ਆ ਉਹ ਦੁੱਧ ਇਹਦਾ ਬੱਚਾ ਜੀ, ਉਹ ਜੇ ਵੱਛੀ ਵੱਛਾ ਦੇ।
ਅੱਛਾ, ਆਹ ਵੱਛਾ ਇਹਦਾ।
ਤੇ ਇਹਨੂੰ ਭਿੰਡਰ ਸਾਹਿਬ ਇੱਕ ਹੋਰ ਗੱਲ ਜੇ, ਇਹ ਗਾਂ ਸੀ ਕਿਸੇ ਜ਼ਿਮੀਂਦਾਰ ਭਰਾ ਕੋਲ ਲਈ, ਉਹ ਦੁੱਧ ਨੂੰ ਨਾ ਸ਼ੌਕ ਨਾਲ ਹੀ ਵੱਧ ਛੱਡਦੇ ਰਹੇ ਆ, ਕਾਫੀ ਦੁੱਧ ਛੱਡਦੇ ਰਹੇ ਆ, ਦੁੱਧ ਜ਼ਿਆਦਾ ਛੱਡਦੇ ਰਹੇ ਆ ਤੇ ਚੰਗੇ ਸੌਖੇ ਬੰਦੇ ਕੋਲ ਵੱਛੀ ਆਈ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਦੁੱਧ ਜ਼ਿਆਦਾ ਚੰਗਾਇਆ ਹੈ। ਠੀਕ ਆ। ਮੂੰਹ ਤੋਂ ਦੋ ਦੰਦ ਆ ਨਾ?
ਦੋ ਦੰਦ ਹੈ ਜੀ, ਦੋ ਦੰਦ ਹੈ ਜੀ।
ਜੇ ਜਦੋਂ ਕੋਈ ਆਊ ਉਦੋਂ ਕਰਾ ਦਿਓ ਚੈੱਕ। ਹਨਾ।
ਹਾਂ, ਪੂਰੀ ਤਸੱਲੀ ਕਰਕੇ ਜੀ, ਉਹ ਗੱਲ ਨਹੀਂ ਹੈਗੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਦੁੱਧੋ ਜੀ ਇਹ 18 ਕਿਲੋ ਕਰੂਗੀ, 18 ਕਿਲੋ ਤੋਂ ਪਲੱਸ ਕਰੂਗੀ ਜੀ ਇਹ।
ਤੇ ਦੁੱਧੋਂ ਵਾਧੂ ਥੋੜਾ ਬਹੁਤਾ ਕਿ ਨਹੀਂ? ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਭਿੰਡਰ ਸਾਹਿਬ, ਇਹ ਦੁੱਧ ਤੇ 20 ਕਿਲੋ ਕਰੀ ਜੀ, 18-20 ਕਿਲੋ ਆਰਾਮਦਾਰੀ ਨਾਲ।
ਠੀਕ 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 ਆ।
ਹਾਂ ਹਾਂ, ਵਾਧੇ ਦੀ ਪਹਿਲਣ ਵੱਛੀ ਆ, ਇਹ ਤੇ ਕੋਈ ਜ਼ਿਮੀਂਦਾਰ ਭਰਾ ਲੈ ਜਾਊਗਾ, ਸੋਨਾ ਆ ਸੋਨਾ, 24 ਕਰੇਟ ਦਾ ਸੋਨਾ ਵਾ ਇਹ।
ਗਾਂ ਵਾਧੇ ਦੀ ਹੈਗੇ ਜੀ। ਜੀ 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 ਜੀ।
ਹਾਂਜੀ, ਵੇਖੋ ਇਹਦਾ ਇਹਦੇ ਵਿੱਚ ਭਿੰਡਰ ਸਾਹਿਬ, ਇਹਦੇ ਕਬੂਤਰੀ ਆ, ਘਰੋਂ ਕੱਢਣ ਵਾਲੀ ਥੋੜੀ ਆ, ਤੇ ਵਪਾਰੀ ਬੰਦੇ ਅਸੀਂ, ਚਲੋ ਲੈ ਲੈਨੇ ਆ, ਵੇਚ ਲੈਨੇ ਆ ਸੋਨਾ।
ਹਾਂਜੀ ਹਾਂਜੀ ਹਾਂਜੀ। ਠੀਕ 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 ਠੀਕ। ਸਹੀ। ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਤੇ ਆ 52,000, ਇਹਦੀ 45,000 ਦੀ ਦੇ ਦਾਂਗੇ ਜੀ।
ਦੇਣੀ ਕਿੰਨੇ ਦੀ ਆ? ਮਾਣ ਤਾਣ ਹੋ ਜਾਊਗਾ?
ਨਹੀਂ ਜੀ, ਮਾਨ ਤਾਨ ਛੋੜ ਛੱਪਾ ਹੀ ਕਰਾਂਗੇ ਜੀ।
ਨਾ ਕਰ ਦਿਓ ਥੋੜਾ ਬਹੁਤਾ ਕੇ।
ਚਲੋ ਕੋਈ ਨਹੀਂ, ਸਮਾਂ ਵੇਖ ਲਾਂਗੇ ਜਿੱਦਾਂ ਦਾ ਕੋਈ ਭੈਣ ਭਰਾ ਹੋਵੇ।
ਠੀਕ ਹੈ, ਠੀਕ, ਫੋਨ ਕਰ ਲਿਓ ਜੀ।
ਹਾਂਜੀ,
ਆਹ ਵੇਖ ਸਕਦੇ 45,000 ਚੋਂ ਮਾਣ ਤਾਣ ਹੋ ਜਾਊਗਾ ਥੋੜਾ ਬਹੁਤਾ। ਅੱਗੇ ਦਿਖਾਉਣੀ ਆਪਾਂ ਜਰਸੀ ਤੀਜੇ ਨੰਬਰ ਤੇ। ਆਹ ਵੇਖੋ, ਵੇਖ ਸਕਦੇ ਆ।
ਇਹ ਵੀ ਥਣ ਥੁਣ ਸੋਹਣਾ ਇਹਦਾ, ਮੁੱਠੀ ਚਵਾਈ ਵਾਲਾ ਵਾ।
ਠੰਡੀ ਆ ਜੇ।
ਆ ਵੇਖ ਸਕਦੇ ਆ ਮੁੱਠੀ ਚਵਾਈ।
ਠੰਡੀ ਜੇ, ਇਹ ਵੀ ਠੰਡੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਜੀ?
ਇਹ ਪਰਸੋਂ ਦੀ ਸੂਈ ਹੈ ਜੀ।
ਆ ਪਰਸੋਂ ਦੀ ਸੂਈ। ਬੱਚਾ ਕੀ ਇਹਦੇ ਮਗਰ?
ਇਹ ਪਰਸੋਂ ਵੱਛੀ ਇਹਦੇ ਪਿੱਛੇ ਜੀ, ਜਰਸੀ ਦੀ ਵੱਛੀ ਹੈ ਜੀ।
ਆ ਵੱਛੀ, ਜਰਸੀ ਦੀ ਵੱਛੀ ਆ ਜੀ। ਆ ਵੇਖ ਸਕਦੇ ਵੱਛੀ, ਠੀਕ ਆ।
ਆ ਯਾਰ ਮਾਰ ਬੁਰਸ਼ ਮਾਰਿਆ ਇਹਨੇ।
ਇਹਨੂੰ ਤੋੜ ਦੋ ਜੀ। ਦੁੱਧ ਕਿੰਨਾ ਇਹਦੇ ਕੋਲ ਜੀ?
ਇਹਦੇ ਕੋਲ ਆਵੇ 10 ਕਿਲੋ ਬੋਲਾ ਤਿਆਰ ਹੈ ਜੀ, ਠੰਡਾ ਕਰਕੇ, ਠੰਡਾ ਕਰਕੇ ਲੀਟਰ ਮਾਰ ਕੇ।
10 ਕਿਲੋ ਬੋਲਾ ਤਿਆਰ ਆ। ਠੀਕ ਆ ਜੀ, ਸਹੀ ਆ।
ਹਾਂਜੀ ਹਾਂਜੀ,
ਤੇ ਕਿੰਨੇ ਦਿਨਾਂ ਦੀ ਸੂਈ ਆ?
ਇਹ ਪਰਸੋਂ ਦੀ ਸੂਈ ਹੈ ਜੀ।
ਪਰਸੋਂ ਦੀ ਸੂਈ, ਠੰਡੀ ਧੀਰੀ ਆ ਜੀ। ਆ ਵੇਖੋ ਜੀ, ਕਮਾਲ।
ਹਾਂਜੀ, ਠੰਡੀ ਤੀਰੀ ਹੈ। ਇਹ ਭਿੰਡਰ ਸਾਹਿਬ ਜਰਸੀ ਆ, ਆਮ ਭੈਣ ਭਰਾ ਜਿਹੜੇ ਆ ਨਾ ਕਈ ਕਹਿੰਦੇ ਆ ਵੀ ਜਰਸੀ ਸਾਨੂੰ ਕੋਈ ਲੱਭਦੀ ਨਹੀਂ, ਤੇ ਉਹ ਲੈ ਜਾਊਗਾ ਜਰਸੀ।
ਹਾਂਜੀ
ਤਾਂ ਤੁਹਾਨੂੰ ਪਤਾ ਗਰਮੀ ਦੇ ਵਿੱਚ ਨਾ ਬੜੀ ਵਧੀਆ ਰਹਿੰਦੀ, ਇਹਨੂੰ ਗਰਮੀ ਨਹੀਂ ਮੰਨਦੀ ਏ।
ਜੀ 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 ਜੀ।
ਹਾਂਜੀ ਹਾਂਜੀ।
ਬੰਦ ਵੀਰ ਜੀ, ਬੰਦ। ਆ ਵੇਖੋ ਜੀ। ਹੋ ਗਈ ਜਰਸੀ, ਜਰਸੀ।
ਕਿਹੜੀ ਜੀ? ਆ ਜੀ ਇਹ ਦੁੱਧ 13 14 14 ਕਿਲੋ ਦੇ ਜਾਊਗੀ ਜੀ ਆਰਾਮ ਨਾਲ।
ਠੀਕ ਆ, ਠੀਕ ਆ। ਹੁਣ ਕਿੰਨਾ ਇਹਦੇ ਕੋਲ?
ਹੁਣ 10 ਕਿਲੋ ਤੋਂ ਬਾਹਰ ਹੋਊਗਾ ਜੀ, ਉਹ ਵੀ ਬੋਲੀ।
10 ਕਿਲੋ ਤੋਂ ਬਾਹਰ ਹੈ। ਠੀਕ ਆ, ਸਹੀ ਆ।
ਹਾਂਜੀ ਹਾਂਜੀ,
ਤੇ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਇਹਦਾ 40,000 ਹੈ ਜੀ,
ਹਾਂਜੀ, ਤੇ ਦੇਣੀ ਕਿੰਨੇ ਦੀ ਆ?
ਇਹ ਦੇ ਦਾਂਗੇ ਜੀ 33,500 ਦੀ ਦੇ ਦਾਂਗੇ।
ਮਾਣ ਤਾਣ ਹੋ ਜਾਊਗਾ?
ਉਹ ਚਲੋ ਮਾਨ ਤਾਨ ਹੋ ਚਲੋ ਕਰ ਲੈ ਮੂੰਹ ਕਰ ਲੈ ਬਾਤ, ਕੋਈ ਨਹੀਂ ਫਿਕਸ ਨਹੀਂ ਆ, ਹੋ ਜਾਊ ਮਾਨ ਤਾਨ ਜੀ।
ਫੋਨ ਕਰ ਲੈ ਕੋਈ, ਫਿਕਸ ਨਹੀਂ ਆ ਨਾ। ਠੀਕ ਆ, ਫੋਨ ਜ਼ਰੂਰ ਕਰ ਲਿਓ।
ਹਾਂਜੀ
33,000 ਚ ਮਾਣ ਤਾਣ ਹੋ ਜੂ। ਅੱਗੇ ਤੇ ਹੁਣੀ ਆਪਾਂ ਗੱਬਣ। ਆਹ ਵੇਖੋ ਜੀ, ਇਹਦਾ ਸੂਆ ਕਰਵਾਈ ਜੀ।
ਹਾਂਜੀ, ਗੱਭਣ ਹੈ ਜੀ। ਇਹ ਦੂਜਾ ਸੂਆ ਜੀ, ਇਹ ਦਿਨ ਲਊਗੇ, ਹਫਤਾ ਕੱਚੀ ਆ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ ਇਹਦਾ। ਠੀਕ ਆ, ਹਫਤੇ ਦੀ ਕੱਚੀ।
ਕੱਢੀ ਬਾਹਰ ਯਾਰ।
ਦੁੱਧ ਕਿੰਨਾ ਚਵਾਇਆ ਨਹੀਂ?
ਇਹਨੇ ਦੁੱਧ ਚ ਉਹਨਾਂ ਦੱਸਿਆ ਵੀ 20 ਕਿਲੋ ਤੋਂ ਪਲੱਸ ਚ ਹੋਇਆ ਸੀ।
ਠੀਕ ਹੈ ਜੀ, ਤੋੜ ਦੋ ਇਹਨੂੰ ਵੀ।
ਹਾਂਜੀ,
ਆਹ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਥਣ ਇਹਦਾ ਸੋਹਣਾ ਲੱਗਾ ਵਾ। ਆਹ ਵੇਖੋ,
ਲੰਬੀ ਤੋਰ ਜਾਂ ਤੂੰ ਤੋਰਿਆ ਕਰ।
ਆਹ ਵੇਖੋ, ਥਣ ਸੋਹਣਾ ਲੱਗਾ। ਲੈ ਆ ਵੀਰ, ਲੈ ਆ। ਆਹ ਵੇਖੋ ਜੀ,
ਹੋਰ ਠੀਕ ਹੈ,
ਬਾਕੀ ਸੀਲਸ ਲੱਗ ਗਿਆ ਜੀ।
ਠੰਡੀ ਹੈ ਜੀ।
ਜੀ ਜੀ, ਹਾਂਜੀ ਹਾਂਜੀ, ਥਣ ਮੋਟਾ ਮੋਟਾ ਥਣ ਲੱਗਾ ਇਹਦਾ। ਆਹ ਵੇਖ ਸਕਦੇ ਆ। ਲੈ ਜਾਓ ਵੀਰ ਜੀ, ਲੈ ਜਾਓ, ਲੈ ਜਾਓ। ਆਹ ਵੇਖੋ ਜੀ,
ਐਨ ਲੰਮੀ ਤੋਰ ਤੇ।
ਲੈ ਜਾ, ਲੈ ਜਾ ਵੀਰ, ਲੈ ਜਾ, ਘੁਮਾ ਲਿਆ ਵੀਰ।
ਭਿੰਡਰ ਸਾਹਿਬ, ਆ ਜਿਹੜੀ ਗਾਊ ਮਾਤਾ ਨਾ, ਇਹ ਬਹੁਤ ਟੌਪ, ਇਹਦੀ ਬੜੀ ਗਰੰਟੀ ਦਿੱਤੀ ਉਹਨਾਂ ਨੇ, 20 ਲੀਟਰ ਦੀ ਗਰੰਟੀ ਦਿੱਤੀ ਉਹਨਾਂ ਨੇ ਮਗਲੇ ਘਰ ਵਾਲਿਆਂ ਨੇ।
ਹਾਂਜੀ ਹਾਂਜੀ। ਅੱਛਾ ਜੀ, 20 ਲੀਟਰ ਦੀ ਗਰੰਟੀ। ਠੀਕ ਹੈ ਜੀ।
ਤੇ ਜੋ ਮਗਲੇ ਘਰ ਵਾਲਿਆਂ ਨੇ ਦੱਸਣਾ ਅਸੀਂ ਤੇ ਉਹ ਕਹਿਣਾ, ਅਸੀਂ ਸਾਡੇ ਘਰ ਦੀ ਤਾਂ ਕੋਈ ਹੈ ਨਹੀਂ ਵੀ ਅਸੀਂ ਕਹੀਏ ਵੀ ਰੱਬ ਆ।
ਹਾਂਜੀ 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 ਜੀ, ਠੀਕ ਹੈ ਜੀ। ਥਣ ਥੁਣ ਓਕੇ ਸਾਰੇ?
ਹਾਂਜੀ ਹਾਂਜੀ ਹਾਂਜੀ, ਥਣ ਉਹ ਤੇਜੀ ਥੱਲੇ ਬਹਿ ਥੱਲੇ ਯਾਰ ਬੈਠੀ ਜਰਾ, ਉਹ ਵੇਖੋ ਠੰਡੀ ਧੀਰੀ ਹੈ ਜੀ।
ਹਾਂਜੀ।
ਪੰਜੂ ਵੱਛੀ ਹੈ ਨਾ, ਖਾ ਪੀ ਕੇ।
ਦਿਨ ਕਿੰਨੇ ਲੈ ਜੂਗੀ ਹੁਣ?
ਇਹ ਦਿਨ ਲੈ ਜਾਊ, ਹਫਤਾ ਲੈ ਸਕਦੀ ਹੈ ਜੀ।
ਹਫਤਾ ਹੀ ਲੈ ਜੂਗੀ। ਠੀਕ ਆ।
ਹਾਂਜੀ ਹਾਂਜੀ, ਮੁੱਲ ਇਹਦਾ 55,000 ਹੈ ਜੀ,
ਤੇ ਕਿੰਨਾ ਕੁ ਮੁੱਲ ਕਰਦੇ ਜੀ ਇਹਦਾ? ਅੱਛਾ ਜੀ, ਤੇ ਦਓਗੇ ਕਿੰਨੇ ਦੀ?
45,000 ਦੀ ਦੇ ਦਾਂਗੇ ਜੀ, ਮਾਨ ਤਾਨ ਵੀ ਹੋ ਜਾਊਗਾ ਜੀ, ਕੋਈ ਗੱਲ ਨਹੀਂ, ਕੋਈ ਖੁੱਲੇ ਗੱਫੇ ਚੱਲਦੇ ਜੀ, ਖੁੱਲੇ ਗੱਫੇ ਆ, ਕੋਈ ਗੱਲ ਨਹੀਂ।
ਮਾਣ ਤਾਣ ਹੋ ਜਾਊਗਾ? ਫੋਨ ਕਰ ਲੈ ਕੋਈ ਹਨਾ, ਖੁੱਲਾ ਵੀ ਹੋ ਸਕਦਾ ਵਾ, ਕੋਈ ਆਪਾਂ ਆਉਣਾ ਥੋੜੀ ਆ, ਜਿੰਨੇ ਫੋਨ ਕਰ ਲਿਆ ਦੇ ਦੇਣਾ।
ਭੈਣ ਭਰਾ ਆਪਣੇ ਬਣੇ ਸਭ ਵੀਡੀਓ ਤੇ ਬਹੁਤ ਗਈਆਂ ਮੇਰੀਆਂ ਦੂਰ ਦੂਰ ਤੱਕ, ਨਾਭਾ, ਪਟਿਆਲਾ, ਆਨੰਦਪੁਰ ਸਾਹਿਬ ਤੱਕ, ਦੂਰ ਇੱਧਰ ਸੰਗਰੂਰ, ਬਹੁਤ ਮਾਲ ਗਿਆ ਜੀ ਇਦਾਂ ਹੀ।
ਠੀਕ ਆ, ਠੀਕ ਆ, ਜੀ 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 ਜੀ,
ਤੇ ਪਰ ਇੱਕ ਡੰਗਰ ਭਿੰਡਰ ਸਾਹਿਬ ਮੇਰੇ ਕੋਲ ਲੈ ਜਾਂਦਾ, ਦੁਬਾਰਾ ਜ਼ਰੂਰ ਆਉਂਦਾ ਜੇ, ਕਿਉਂਕਿ ਮੈਂ ਇਹ ਗੱਲ ਹੁਣ ਵੀ ਕਹਿੰਦਾ ਵੀ ਮੇਰੇ ਕੋਲ ਜਿੰਨੇ ਗਾਂ ਲੈਣੀ ਆ ਦੋਵੇਂ ਟਾਈਮ ਚੋ ਕੇ ਲਵੇ, ਧੋਖਾ ਧੜੀ ਨੋ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ ਜੀ,
ਹਾਂ, ਇਹ ਮੇਰਾ ਸ਼ਰਤ ਆ ਵੀ ਦੋਵੇਂ ਟਾਈਮ ਚੋ ਕੇ ਲੈ।
ਠੀਕ ਹੈ ਜੀ। ਅਗਲੀ ਦਿਖਾਉਣੀ ਹੈ ਆਪਾਂ ਜੀ, ਉਹ ਵੀ ਗੱਭਣ ਵਾ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਵੇਖੋ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਆ ਦੂਜਾ ਸੂਆ ਜੀ।
ਦੂਜਾ ਸੂਆ। ਖੋਲ ਲਿਆ ਵੀਰੇ ਨੂੰ ਵੀ ਬਾਹਰ। ਠੀਕ ਆ। ਇਹਨੇ ਕਿੰਨਾ ਚਵਾਇਆ ਦੁੱਧ ਪਹਿਲੇ ਸੂਏ?
ਇਹ ਵੀ ਚੰਗੀ ਦੱਸਦੇ, ਪਰ ਦਿਨ ਲੈਂਦੀ ਹੈ ਜੀ, ਇਹ 10 ਦਿਨ ਲੈ ਸਕਦੀ ਆ, ਲੈ ਸਕਦੀ ਆਰਾਮ।
10 ਦਿਨ ਲੈ ਜੂਗੀ। ਪਹਿਲੇ ਸੂਏ ਮੈਂ ਦੁੱਧ ਕਿੰਨਾ ਚਵਾਇਆ ਜੀ ਇਹਨੇ?
ਇਹ ਨਾ 20 ਕਿਲੋ ਕੀਤਾ ਜੀ, 20 ਲੀਟਰ ਬੜੇ ਆਰਾਮ ਨਾਲ ਹੈ, ਠੰਡੀ ਠੰਡੀ ਹੈ ਜੀ।
20 ਕਿਲੋ ਇਹਨੇ ਵੀ ਚਵਾਇਆ। ਕੱਦ ਕਾਠ ਇਹਦਾ ਵੀ ਚੰਗਾ ਜੀ। ਠੀਕ ਆ ਜੀ। ਆਹ ਵੇਖੋ ਜੀ, ਥਣ ਥੁਣ ਸੋਹਣਾ ਲੱਗਾ ਵਾ।
ਸਿੱਧੀ ਜਾਂਦੇ, ਸਿੱਧੀ ਜਾਂਦੇ
ਬਾਕੀ ਢਿੱਲਾਂ ਢੁੱਲਾਂ ਹੈਗੀਆਂ, ਥਣ ਚੰਗੇ ਲੱਗੇ ਆ ਜੀ। ਬਾਕੀ ਜਿੱਦਣ ਤਿਆਰ ਹੋ ਗਈ ਹੈ ਚੰਗਾ ਹਵਾਨਾ ਤਿਆਰ ਕਰੂਗੀ।
ਕਰਦੇ ਆਂ ਗੱਲ, ਇੱਕ ਮਿੰਟ।
ਬਾਕੀ ਠੰਡੀ ਹੈ ਜੀ। ਲੈ ਘੁਮਾ ਲਾ ਵੀਰੇ, ਇੱਕ ਗੇੜਾ ਕਢਾ ਇਹਦਾ। ਆਹ ਵੇਖੋ ਜੀ।
ਚੱਲ ਇੱਥੇ ਵੱਜ ਲਈਦਾ ਵਾ, ਇੱਥੇ ਕਰ ਕੋ ਲਈਦਾ ਗਾਮਸ਼ਾ।
ਹਾਂਜੀ ਹਾਂਜੀ, ਥਣ ਸੋਹਣਾ ਵਾ। ਲੈ ਜਾ। ਬਾਕੀ ਗਰਮੀ ਗੁਰਮੀ ਦੇ ਵਿੱਚ ਇਹਨਾਂ ਨੂੰ ਕਰੋ।
ਇਹ ਵੀ ਗਰਮੀ ਵਾਲੀ ਨਹੀਂ ਜੀ, ਠੰਡੀ ਬੜੀ, ਧੀਰੀ ਬੜੀ ਹੈ।
ਹਾਂਜੀ ਜੀ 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 ਜੀ।
ਆਹ ਵੇਖੋ, ਜਿੱਦਾਂ ਮਰਜ਼ੀ ਬਹਿ ਜਾਓ ਤਾਂ ਕੋਈ ਗੱਲ ਨਹੀਂ। ਤੇ ਥਾਣੇ ਥੁਣ ਥਾਣ ਵੀ ਵੇਖੋ ਕਿੱਦਾਂ ਦਾ ਹੈਨਾ,
ਆਹ ਵੇਖੋ ਜੀ, ਠੰਡੀ ਧੀਰੀ ਆ। ਹਾਂਜੀ, ਥਣ ਵੀ ਬਹੁਤ ਸੋਹਣਾ ਲੱਗਾ ਇਹਨੂੰ।
ਵਧੀਆ ਜੀ। ਟਾਈਮ ਲੈਂਦੀ ਥੋੜਾ ਜਿਹਾ, ਚਲੋ ਹਫਤਾ 10 ਦਿਨ ਲੈ ਜਾਊ, ਹਫਤਾ 10 ਦਿਨ ਦਾ ਹੀ ਬਹੁਤਾ ਕੰਮ ਨਹੀਂ ਹੈ, ਹਫਤੇ ਦਾ ਹੀ ਹਫਤਾ, ਹਫਤੇ ਦੀ ਖੇਡ ਬਹੁਤ ਹੁੰਦੀ ਹੈ ਜੀ, ਗਾਂਆਂ ਸੂ ਪੈਂਦੀਆਂ ਵਾ।
ਟਾਈਮ ਕਿੰਨਾ ਕੁ ਲੈ ਜੂਗੀ ਇਹ? ਹਫਤਾ ਹੀ ਲੈ ਜੂਗੀ ਜੀ। ਇਹਦਾ ਕਿੰਨਾ ਕਰਦੇ ਆ ਜੀ ਮੁੱਲ?
ਇਹਦਾ ਮੁੱਲ 50,000 ਹੈ ਜੀ,
ਹਾਂਜੀ,
ਇਹਦਾ ਹਾਂ ਨਾ ਹੀ ਕਰਾਂਗੇ, 42,000 ਦੀ ਦੇ ਦਾਂਗੇ ਜੀ।
ਕਿੰਨਾ ਕੁ ਛੋੜ ਹੋ ਜੂਗੀ?
ਚਲੋ ਉਹ ਤੇ ਛੋਟਿਆਂ ਛੋਟਿਆਂ ਸਾਰੀਆਂ ਕਰੋ ਜੀ।
ਫੋਨ ਕਰੇ ਕੋਈ, ਮੋੜਨਾ ਕਿਸੇ ਨੂੰ ਨਹੀਂਗਾ।
ਜੀ ਸਦਕੇ, ਜੀ ਸਦਕੇ। ਮੈਂ ਮੋੜਨਾ ਨਹੀਂ ਕਿਸੇ ਨੂੰ, ਬਸ ਦੇ ਦੇਣੀ ਆ ਜੀ।
ਠੀਕ ਆ, ਆਪਾਂ ਲਾਸਟ ਤੇ ਦਿਖਾਉਣੀ, ਲਾਸਟ ਵਾਲਾ ਨਗੀਨਾ ਦਿਖਾਈਏ ਹੁਣ।
ਆ ਵੇਚਣਾ ਵਿਹਲੇ ਹੋਣਾ ਬਸ। ਕੱਲ ਵਾਲੀਆਂ ਹੋਰ ਹੋਣਗੀਆਂ ਜੀ, ਅੱਜ ਮਾਲ ਅੱਜ ਵਿਕ ਜਾਏ ਜਾਂ ਕੱਲ ਵਿਕ ਜਾਏ।
ਹਾਂਜੀ, ਇਹ ਰਾਤ ਹੀ ਵਿਕ ਜਾਣਾ ਮਾਲ।
ਹਾਂਜੀ ਨਹੀਂ, ਹਾਂਜੀ ਚਲੋ ਜੀ, ਇਮਾਨਦਾਰੀ ਹਮੇਸ਼ਾ ਝੰਡੇ ਝੁੱਲਦੇ ਝੁੱਲਦੇ ਆ।
ਆਹ ਦਿਖਾਉਣੀ ਆ ਆਪਾਂ ਲਾਸਟ ਦੇ, ਇਹਦੇ ਬਾਰੇ ਦੱਸੋ ਜੀ। ਕਿੰਨਵਾਂ ਸੂਆ ਇਹਦਾ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਦਾ ਥਾਨ ਵਧੀਆ।
ਥਣ ਬੜਾ ਸੋਹਣਾ ਲੱਗਾ ਜੀ। ਦਿਨ ਕਿੰਨੇ ਲੈ ਜੂਗੀ ਇਹ?
ਇਹ ਬਸ ਇਹ ਚੌਵਾਂ ਤਿੰਨ ਚਾਰ ਦਿਨਾਂ ਵਾਲੀ ਹੈ ਜੀ,
ਆਹ ਵੇਖੋ ਜਰਸੀ ਆ ਜੀ, ਬਹੁਤ ਹੀ ਸੋਹਣੀ ਆ, ਵੱਡੇ ਕੱਦ ਦੀ ਮਾਲਕ ਆ। ਬਾਕੀ ਐ ਸੋਹਣਾ ਸੁਨੱਖਾ ਵਾ, ਢਿੱਲਾਂ ਢੁੱਲਾਂ ਵੇਖ ਸਕਦੇ ਆ। ਤੇ ਅਜੇ ਭਲਾਂ ਵੀ ਪੈਣ ਡੀਆਂ ਵੈੜ ਨੂੰ। ਸੂਆ ਇਹਦਾ ਕਿੰਨਵਾਂ? ਦੂਜਾ।
ਦੂਜਾ ਸੂਆ ਜੀ ਇਹਦਾ।
ਦੂਜਾ। ਥਣ ਇੱਕ ਨਾ ਲਾਗੋਂ ਦਿਖਾਈਏ ਇਹਦਾ। ਆਹ ਵੇਖੋ, ਥਣ ਬਹੁਤ ਸੋਹਣਾ ਲੱਗਾ ਵਾ। ਤੇ ਗਰਮੀ ਦੇ ਵਿੱਚ ਇਹਨਾਂ ਵੈੜਾਂ ਦੀ ਫੈਂਟ ਫੂੰਡ ਵੀ ਚੰਗੀ ਆਉਂਦੀ ਆ, ਧੁੱਪ ਧੁੱਪ ਦੀ ਕੋਈ ਪਰਵਾਹ ਨਹੀਂ ਇਹਨਾਂ ਨੂੰ। ਲੈ ਜਾਓ ਜੀ। ਬਾਕੀ ਪੂਰੀ ਕਾਇਮ ਆ, ਚੰਗਾ ਦੁੱਧ ਚਵਾਊਗੀ। ਪਹਿਲੇ ਸੂਏ ਕਿੰਨਾ ਦੁੱਧ ਚਵਾਇਆ ਨੇ?
ਇਹ 20 ਕਿਲੋ ਦੁੱਧ ਚੋਇਆ ਜੀ ਉਹਨਾਂ, 20 ਕਿਲੋ ਚੋਇਆ ਜੀ।
ਅੱਛਾ, 20 ਕਿਲੋ ਦੁੱਧ ਚਵਾਇਆ। ਐਰਕਾ ਕਿੰਨੀ ਆਸ ਕਰਦੇ ਆ?
ਯਾਰ ਤਾਂ ਇਹਨਾਂ ਦੀ ਵੇਖੋ ਜੇ ਸੇਵਾ ਤੇ ਦੁੱਧ ਆ ਸੇਵਾ ਦਾ, ਜਿਵੇਂ ਮਰਜ਼ੀ ਕੋ ਕਹਿ ਲੈ ਸੇਵਾ ਕਰ ਲਓ, ਭਾਵੇਂ ਜਿੰਨਾ ਮਰਜ਼ੀ ਦੁੱਧ ਚੋਲੇ, ਜੇ ਸੇਵਾ ਨਹੀਂ ਕਰਨੀ ਭਿੰਡਰ ਸਾਹਿਬ ਫੇਰ ਦੁੱਧ ਨਹੀਂ ਆ, ਫੇਰ ਜੋ ਹੈਗਾ ਇਹਨਾਂ ਨੇ ਦੇ ਹੀ ਜਾਣਾ।
ਹਾਂਜੀ ਹਾਂ ਜੀ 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 ਜੀ।
ਸੇਵਾ ਕਰ ਲਓ, ਸੇਵਾ ਤੇ ਕਿਸੇ ਬੁੱਢੇ ਨੂੰ ਦੇ ਦੋ ਉੱਠ ਖਲੋਂਦਾ, ਉਹ ਵੀ ਮੰਜੇ ਤੋਂ ਉੱਠ ਕੇ ਬਹਿ ਜਾਂਦਾ, ਤੇ ਜੇ ਉਹਦੀ ਸੇਵਾ ਨਾ ਕਰੋ ਲੱਗ ਜੂ ਮੰਜੇ ਨਾਲ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ। ਜੀ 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 ਜੀ।
ਇਹ ਸੇਵਾ ਤੇ ਕੰਮ ਚੱਲਦਾ ਵਾ। ਲਵੇਰਾ ਸਿਆਣੇ ਕਹਿੰਦੇ ਆ ਵੀ ਪਾਓਗੇ ਤੇ ਝੋਲੋਗੇ, ਜੇ ਨਹੀਂ ਪਾਇਆ ਤੇ ਫਿਰ ਠੀਕ ਆ।
ਦੱਸੋ ਫੇ ਕਿੰਨਾ ਇਹਦਾ ਮੁੱਲ?
ਹਾਂਜੀ, ਉਹਦਾ ਜੀ ਉਹਦਾ ਮੁੱਲ 55,000 ਹੈ ਜੀ।
ਤੇ ਦੇਣੀ ਕਿੰਨੇ ਦੀ?
50,000 ਦੀ ਦੇ ਦਾਂਗੇ ਜੀ।
ਮਾਣ ਤਾਣ ਹੋ ਜਾਊਗਾ?
ਹੋ ਜਾਊਗਾ ਜੀ ਉਹਦਾ।
ਮੁੱਲ ਜਾਇਜ਼ ਹੀ ਹੈਗੇ?
ਮੁੱਲ ਜਾਇਜ਼ ਜਾਇਜ਼ ਆ ਜੀ।
ਠੀਕ ਹੈ ਜੀ।
ਆਪਣੇ ਸਾਰੇ ਮੁੱਲ ਜਾਇਜ਼ ਆ।
ਹਾਂਜੀ।
ਤੇ ਸਾਰੇ ਭੈਣ ਭਰਾਵਾਂ ਨੂੰ ਇਹ ਬੇਨਤੀ ਆ ਵੀ ਆਪਣਾ ਜਿਹਨੇ ਵੀ ਸੌਦਾ ਕਰਨਾ, ਉਹ ਆਪਣੇ ਤਸੱਲੀ ਦੋਵੇਂ ਟਾਈਮ ਕਰਕੇ ਫੇਰ ਖੜੇ।
ਜੀ।
ਤੇ ਕੋਈ ਇਹਦੇ ਵਿੱਚ ਧੋਖੇ ਧੜੀ ਤੋਂ ਬਚੋ, ਪੈਸੇ ਬੜੇ ਔਖੇ ਬਣਦੇ ਆ।
ਬਿਲਕੁਲ।
ਸਾਫ ਸੁਥਰਾ ਕੰਮ ਕਰੋ, ਫੇਰ ਕਦੇ ਜਾਂਦੀ। ਵੇਖੋ ਭਿੰਡਰ ਸਾਹਿਬ, ਸਾਡਾ ਵਾ ਘਰ ਨਹੀਂ ਕੋਈ ਮੰਡੀ ਨਹੀਂ ਆ ਵੀ ਜੇ ਅੱਜ ਇੱਥੋਂ ਚੁੱਕ ਲਿਆ ਡੇਰਾ ਤੇ ਚੱਲ ਇੱਥੋਂ ਚੱਲ ਗਏ।
ਜੀ। ਹਾਂਜੀ।
ਨਹੀਂ, ਇਹ ਨਹੀਂ ਗੱਲ, ਦੋਵੇਂ ਟਾਈਮ ਤਸੱਲੀ ਕਰਕੇ ਖੜੋ, ਫੇਰ ਸਾਨੂੰ ਲੋੜ ਹੈ ਤੁਹਾਡੀ। ਇੱਕ ਵਾਰ ਡੰਗਰ ਦੇ ਦੋ, ਦੁਬਾਰਾ ਫੇਰ ਵੇਚੀ, ਮਜ਼ਾ ਫੇਰ ਉਹ ਚੀਜ਼ ਦਾ।
ਸਵਾਦ ਹੀ ਤਾਂ ਵਾ ਜੇ ਦੋਹਰੇ ਜੀ।
ਸਵਾਦ ਹੀ ਤਾਂ ਵਾ। ਤੇ ਜੇ ਇੱਕ ਵਾਰ ਠੱਗੀ ਮਾਰ ਲਈ, ਠੱਗੀ ਮਾਰਿਆ ਕਿਤੇ ਘਰ ਨਹੀਂ ਪੂਰੇ ਪੈਂਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਮਾਲਕ ਦੇਵੇ ਸੱਚੇ ਪਾਤਸ਼ਾਹ ਸਤਿਗੁਰੂ ਤੇ ਫੇਰ ਪੂਰੀਆਂ ਪੈਂਦੀਆਂ।
ਜੀ ਜੀ ਜੀ।
ਇੰਨੀ ਕੁ ਬੇਨਤੀ ਆ ਮੇਰੇ ਵੀਰ ਦੀ।
ਠੀਕ ਹੈ ਜੀ।
ਤੇ ਦਰਸ਼ਨ ਦਿਓ ਜੀ।
ਸਹੀ ਹੈ ਜੀ। ਆਹੀ ਤਿੰਨ ਵੈੜਾਂ ਜਿਹੜੀਆਂ ਗੱਬਣਾ ਤੇ ਤਿੰਨ ਸੂਈਆਂ ਜੀ।
ਇਹ ਮੁੰਡੇ ਨੇ
ਆ ਕੇ ਤੁਸੀਂ ਜਿਹੜੀਆਂ ਸੂਈਆਂ ਵੈੜਾਂ ਉਹਨਾਂ ਨੂੰ ਆ ਕੇ ਚਵਾਈ ਕਰ ਲਿਓ ਤੇ ਗੱਬਣਾ ਨੂੰ ਤੁਸੀਂ ਜਿਹੜੀਆਂ ਵਾ ਉਹਨਾਂ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ।
ਉਹ ਨਿਕਲਿਆ।
ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।